ਪਿੰਡ ਪਪੀਆਲ ਤੋਂ ਤਸ਼ਦਤ ਦਾ ਵੀਡੀਓ ਆਇਆ ਸਾਹਮਣੇ। ਪ੍ਰਾਇਮਰੀ ਸਕੂਲ 'ਚ ਅਧਿਆਪਕ ਵੱਲੋਂ ਬੱਚੇ ਨੂੰ ਡੰਡਿਆਂ ਨਾਲ ਜਾ ਰਿਹਾ ਕੁੱਟਿਆ। ਵੀਡੀਓ ਤੇਜ਼ੀ ਨਾਲ ਹੋ ਰਿਹਾ ਵਾਇਰਲ। ਵੀਡੀਓ 'ਚ ਦਿਸ ਰਹੇ ਅਧਿਆਪਕ ਨੂੰ ਮਿਲ ਚੁੱਕਿਆ ਹੈ ਸਟੇਟ ਅਵਾਰਡ। ਡਿਪਟੀ ਡੀਓ ਨੇ ਪੂਰੇ ਮਾਮਲੇ ਦੀ ਜਾਂਚ ਕਰ ਕਾਰਵਾਈ ਦਾ ਦਿੱਤਾ ਭਰੋਸਾ। ਇੱਕ ਪਾਸੇ ਸੂਬਾ ਸਰਕਾਰ ਵੱਲੋਂ ਸੂਬੇ ਦੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਦਾ ਪੱਧਰ ਉੱਪਰ ਚੁੱਕਣ ਲਈ ਯਤਨ ਕੀਤੇ ਜਾ ਰਹੇ ਨੇ, ਜਿਸ ਦੇ ਚਲਦੇ ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਹਨ ਤਾਂ ਜੋ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਬਿਹਤਰ ਪੜ੍ਹਾਈ ਮਿਲ ਸਕੇ। ਪਰ ਇਸ ਸਭ ਦੇ ਬਾਵਜੂਦ ਅੱਜ ਵੀ ਕੁਝ ਸਰਕਾਰੀ ਸਕੂਲਾਂ ਦੇ ਅਧਿਆਪਕ ਅਜਿਹੇ ਨੇ ਜਿਹੜੇ ਬੱਚਿਆਂ ਤੇ ਤਸ਼ੱਦਦ ਕਰਨਾ ਆਪਣਾ ਹੱਕ ਸਮਝਦੇ ਨੇ। ਅਜਿਹਾ ਹੀ ਇੱਕ ਵੀਡੀਓ ਜ਼ਿਲ੍ਹਾ ਪਠਾਨਕੋਟ ਦੇ ਪਿੰਡ ਪਪਿਆਲ ਤੋਂ ਸਾਹਮਣੇ ਆਇਆ, ਜਿੱਥੇ ਦੋ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਅਧਿਆਪਕ ਬੱਚੇ ਦੇ ਨਾਲ ਕੁੱਟਮਾਰ ਕਰਦਾ ਹੋਇਆ ਦਿਸ ਰਿਹਾ ਹੈ ਅਤੇ ਇਸ ਅਧਿਆਪਕ ਦੀ ਇਸ ਤਸ਼ੱਦਦ ਨੂੰ ਪਿੰਡ ਦੇ ਹੀ ਇੱਕ ਨੌਜਵਾਨ ਵੱਲੋਂ ਕੈਮਰੇ ਦੇ ਵਿੱਚ ਕੈਦ ਕਰ ਲਿਆ ਗਿਆ ਤੇ ਹੁਣ ਇਹ ਵੀਡੀਓ ਬਹੁਤ ਹੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਵੀਡੀਓ ਬਣਾਉਣ ਵਾਲੇ ਸ਼ਖਸ ਨੇ ਦੱਸਿਆ ਕਿ ਉਹ ਆਪਣੇ ਘਰ ਬੈਠਾ ਹੁੰਦਾ ਸੀ ਅਤੇ ਰੋਜ਼ਾਨਾ ਹੀ ਬੱਚਿਆਂ ਦੀ ਚੀਕੋ ਪੁਕਾਰ ਉਸ ਨੂੰ ਸੁਣਾਈ ਦਿੰਦੀ ਸੀ, ਜਿਸ ਦੇ ਚਲਦੇ ਉਸ ਵੱਲੋਂ ਇਹ ਵੀਡੀਓ ਬਣਾਈ ਗਈ ਅਤੇ ਵਾਇਰਲ ਕੀਤੀ ਗਈ। ਦੂਜੇ ਪਾਸੇ ਜਦ ਇਸ ਸੰਬੰਧੀ ਪ੍ਰਾਇਮਰੀ ਸਕੂਲ ਦੇ ਡਿਪਟੀ ਡੀਈਓ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਦੇ ਵਿੱਚ ਆ ਚੁੱਕਿਆ ਹੈ ਅਤੇ ਜਾਂਚ ਕੀਤੀ ਜਾਵੇਗੀ। ਜਾਂਚ ਦੇ ਆਧਾਰ ਤੇ ਜੋ ਕੁਝ ਸਾਹਮਣੇ ਆਵੇਗਾ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਮਾਮਲਾ ਹੈ?
ਸਰ, ਮੇਰਾ ਨਾਮ ਸ਼ੁਭਮ ਹੈ, ਮੈਂ ਪਿੰਡ ਪਪਿਆਲ ਤੋਂ ਰਹਿਣ ਵਾਲਾ। ਮੇਰਾ ਘਰ ਸਕੂਲ ਦੀ ਕ- ਦੀਵਾਰ ਦੇ ਨਾਲ ਲੱਗਦਾ ਤੇ ਮੈਂ ਰੋਜ਼ ਹੀ ਦੇਖਦਾ ਚਿੰਕਾ ਜਿਹਾ ਬੱਚਿਆਂ ਦਾ ਹੁੰਦਾ ਰਿਹਾ, ਰੋਜ਼ ਹੀ ਰੋਂਦੇ ਆ ਬੱਚੇ, ਮਾਸਟਰ ਉਹਨਾਂ ਨੂੰ ਕੁੱਟਦਾ। ਤੇ ਪਹਿਲਾਂ ਤਾਂ ਮਾਸਟਰ ਅੰਦਰ ਕੁੱਟਦਾ ਰਿਹਾ, ਸਾਡਾ ਧਿਆਨ ਨਹੀਂ ਪੈਂਦਾ ਰਿਹਾ। ਹੁਣ ਉਹਨੇ ਮਾਸਟਰ ਨੇ ਕੰਧਾਂ ਦੀਵਾਰਾਂ ਉੱਚੀਆਂ ਕੀਤੀਆਂ ਸਕੂਲ ਦੀਆਂ ਤੇ ਉਹ ਗਰਾਊਂਡ 'ਚ ਹੀ ਬੱਚਿਆਂ ਨੂੰ ਕੁੱਟਣ ਲੱਗ ਪੈਂਦਾ। ਤੇ ਫਿਰ ਮੈਨੂੰ ਮੌਕਾ ਮਿਲਿਆ ਵੀਡੀਓ ਬਣਾਉਣ ਦਾ, ਮੈਂ ਮੌਕਾ ਵੀਡੀਓ ਬਣਾ ਕੇ ਤੇ ਵਾਇਰਲ ਕਰਤੀ ਕਿ ਬੱਚਿਆਂ ਨੂੰ ਕੁੱਟ ਰਿਹਾ, ਇਹ ਗਲਤ ਹੈ, ਵੈਸੇ ਬੱਚਿਆਂ ਨੂੰ ਕੁੱਟਣਾ ਨਹੀਂ ਚਾਹੀਦਾ।
ਕੌਣ ਹੈ ਇਹਦੇ, ਕੀ ਪਛਾਣ ਹੈ, ਕੌਣ ਹੈਗੇ ਮਾਸਟਰ?
ਮਾਸਟਰ ਸੋਹਣ ਲਾਲ ਹੈ, ਇਹ ਸਰਨੇ ਤੋਂ ਨੇ, ਅੱਠ ਤੋਂ ਨੌਂ ਸਾਲ ਹੋ ਗਏ ਉਹਨਾਂ ਨੂੰ ਇਹ ਪ੍ਰਾਇਮਰੀ ਸਕੂਲ ਚ ਪਪਿਆਲ ਚ। ਤੇ ਇਹ ਬੱਚਿਆਂ ਨੂੰ ਪਹਿਲਾਂ ਵੀ ਕੁੱਟਦੇ ਰਿਹਾ, ਪਰ ਉਸ ਟਾਈਮ ਸਾਡਾ ਇੰਨਾ ਧਿਆਨ ਨਹੀਂ ਸੀ। ਪਰ ਹੁਣ ਦੇਖਿਆ ਅਸੀਂ ਬੜਾ ਰੌਲਾ ਰਾਲਾ ਆਉਂਦਾ ਰਿਹਾ, ਘਰ ਹੀ ਰਹਿੰਦਾ ਰਿਹਾ ਮੈਂ ਵੀ, ਤਾਂ ਫਿਰ ਮੈਂ ਮੌਕੇ ਤੇ ਦੇਖ ਕੇ ਵੀਡੀਓ ਬਣਾ ਕੇ ਵਾਇਰਲ ਕਰਤੀ।
ਤੁਸੀਂ ਕੋਈ ਅਧਿਕਾਰੀ ਨਾਲ ਵੀ ਇਸ ਸੰਬੰਧੀ ਕੋਈ ਗੱਲਬਾਤ ਕੀਤੀ ਹੈ?
ਨਹੀਂ, ਮੈਂ ਫਿਲਹਾਲ ਤਾਂ ਕਿਸੇ ਨਾਲ ਗੱਲ ਨਹੀਂ ਕੀਤੀ ਤੇ ਜਿੰਨਾ ਕੁ ਹੋ ਸਕਿਆ ਉਨਾ ਕੁ ਮੈਂ ਕਰਤਾ ਕਿ ਮੇਰੇ ਕੋਲ ਸੋਸ਼ਲ ਮੀਡੀਆ ਸੀ, ਸੋਸ਼ਲ ਮੀਡੀਆ ਤੋਂ ਵਾਇਰਲ ਕਰਤੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੋ ਕਰਦੇ ਹਾਂ ਕਿ ਇਹਦਾ ਜੋ ਬਣਦੀ ਕਾਰਵਾਈ ਹੈ ਕੀਤੀ ਜਾਏ ਤੇ ਬੱਚਿਆਂ ਨੂੰ ਇਨਸਾਫ ਦਿੱਤਾ ਜਾਏ।
ਵੀਡੀਓ ਵਾਇਰਲ ਹੋ ਰਿਹਾ ਜਿਹਦੇ ਵਿੱਚ ਟੀਚਰ ਇੱਕ ਬੱਚੇ ਨੂੰ ਬੜੀ ਬੁਰੀ ਤਰ੍ਹਾਂ ਕੁੱਟਣ ਲਿਆ, ਕੀ ਕਹਿਣਾ ਤੁਹਾਡਾ?
ਦੇਖੋ, ਅਹ, ਤੁਹਾਡੇ ਚੈਨਲ ਦੇ ਥਰੂ ਮੇਰੇ ਧਿਆਨ ਦੇ ਵਿੱਚ ਆਈ ਹੈ ਗੱਲ ਤੇ ਅਸੀਂ ਫਾਈਂਡ ਆਊਟ ਕਰ ਲੈਂਦੇ ਹਾਂ ਕੀ ਰੀਜ਼ਨ ਹੈਗਾ, ਕਿਉਂ ਇਹੋ ਜਿਹੀ ਅਣਗਹਿਲੀ ਜਿਹੜੀ ਹੈ ਸਕੂਲ ਦੇ ਅਧਿਆਪਕ ਵੱਲੋਂ ਕੀਤੀ ਜਾ ਰਹੀ ਹੈ। ਜੇ ਕੋਈ ਅਹ, ਅਣਗਹਿਲੀ ਸਾਹਮਣੇ ਆਏਗੀ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਉਹ ਡਿਪਾਰਟਮੈਂਟ ਵੱਲੋਂ ਕੀਤੀ ਜਾਏਗੀ।